ਕਿ ਪੰਜਾਬ ਦਾ ਉਹ ਨੌਜਵਾਨ ਗੁਰਸਿੱਖ ਨੌਜਵਾਨ ਪ੍ਰੀਤਪਾਲ ਜਿਹਨੂੰ ਖਨੌਰੀ ਬਾਰਡਰ ਤੋਂ ਪੰਜਾਬ ਪੁਲਿਸ ਦੀ ਹਾਜ਼ਰੀ 'ਚ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਸੀ ਬੋਰੀ 'ਚ ਪਾ ਕੇ ਜਿੱਦੀ ਕੁੱਟਮਾਰ ਹੋਈ ਉਹਦੀਆਂ ਲੱਤਾਂ ਤੋੜਤੀਆਂ ਜਬਾੜਾ ਤੋੜਤਾ ਨੱਕ ਦੀ ਹੱਡੀ ਤੋੜਤੀ ਸਿਰ 'ਚ ਸੱਟਾਂ ਨੇ ਉਹਨੂੰ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਹਿਬ ਦੇ ਯਤਨਾ ਸਦਕਾ ਪੀਜੀਆਈ ਰੋहतक ਤੋਂ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਗਿਆ ਇਸ ਗੱਲ ਤੇ ਨਾਰਾਜ਼ਗੀ ਕਿ ਭਾਈ ਵਿਕਰਮ ਮਜੀਠੀਆ ਨੇ ਕਿਉਂ ਹਰਿਆਣਾ ਸਰਕਾਰ ਦੇ ਨਾਲ ਗੱਲ ਕੀਤੀ ਕਾਂਗਰਸ ਨੂੰ ਤਾਂ ਸਿਆਸਤ ਕਰਨ ਦਾ ਮੌਕਾ ਹੀ ਨਹੀਂ ਲੱਗਿਆ ਇੱਕ ਲੀਡਰ ਸਰਦਾਰ ਵਿਕਰਮ ਸਿੰਘ ਮਜੀਠੀਆ ਜਿਨੇ ਪੰਜਾਬ ਦੇ ਇੱਕ ਗੁਰਸਿੱਖ ਪਰਿਵਾਰ ਦਾ ਦਰਦ ਸਮਝਿਆ ਤੇ ਆਪਣੇ ਤੇ ਗੱਲ ਲੈ ਕੇ ਆਪਣੀ ਜ਼ਿੰਮੇਵਾਰੀ ਲੈ ਕੇ ਉਥੇ ਹਰਿਆਣਾ ਸਰਕਾਰ ਦੇ ਨਾਲ ਗੱਲ ਕੀਤੀ ਗ੍ਰਹਿ ਮੰਤਰੀ ਨਿਲਵੈਚ ਸਾਹਿਬ ਨਾਲ ਹੈਲਥ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਤੇ ਨੌਜਵਾਨ ਨੂੰ ਪੰਜਾਬ ਲਿਆਂਦਾ ਲੋਕਾਂ ਵਾਸਤੇ ਲੋਕਾਂ ਦੇ ਦਰਦ ਕਰਕੇ ਤੇ ਇੱਕ ਲੀਡਰ ਰਾਜਾ ਵੜਿੰਗ ਸਾਹਿਬ ਜਿਹੜੇ ਆਪਣੇ ਨਿੱਜੀ ਮਫਾਦਾਂ ਕਰਕੇ ਰਾਤ ਦੇ ਹਨੇਰਿਆਂ 'ਚ ਉਰੇ ਜਾ ਕੇ ਆਮ ਆਦਮੀ ਪਾਰਟੀ ਨਾਲ ਮੁੱਖ ਮੰਤਰੀ ਨਾਲ ਮੁਲਾਕਾਤ ਕਰਦੇ ਨੇ ਕਿ ਕਿਤੇ ਭਾਈ ਬਸਾਂ ਦੀ ਬਾਡੀਆਂ ਵਾਲਾ ਕੇਸ ਨਾ ਖੋਲ ਦੇਵੇ ਮੈਂ ਅੱਜ ਰਾਜਾ ਵੜਿੰਗ ਸਾਹਿਬ ਨੂੰ ਸਪਸ਼ਟ ਸਵਾਲ ਕਰਨਾ ਚਾਹੁੰਦਾ ਕਿ ਕੋਈ ਵਿਕਰਮ ਮਜੀਠੀਆ ਸਾਹਿਬ ਨੇ ਕੱਲੀ ਅਨਿਲ ਵਿਜ ਸਾਹਿਬ ਨਾਲ ਨਹੀਂ ਗੱਲ ਕੀਤੀ ਹੁਣ ਜੇ ਤੁਹਾਨੂੰ ਨਹੀਂ ਪਤਾ ਤਾਂ ਸੀ ਕੀ ਕਰੀਏ ਗੱਲ ਤਾਂ ਹੁੱਡਾ ਸਾਹਿਬ ਨਾਲ ਵੀ ਕੀਤੀ ਸੀ ਕਿਉਂਕਿ ਰੋहतक ਜ਼ਿਲ੍ਹਾ ਜਿਹੜੇ ਭੁਪਿੰਦਰ ਸਿੰਘ ਹੁੱਡਾ ਨੇ ਕਾਂਗਰਸ ਦੇ ਆਪੋਜੀਸ਼ਨ ਦੇ ਲੀਡਰ ਨੇ ਉਹਨਾਂ ਦਾ ਜ਼ਿਲ੍ਹਾ ਹੈ। ਦੇਖੋ ਕੱਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਰਾਤ ਆਪਣੀ ਗੱਡੀ 'ਚੋਂ ਲਾਈਵ ਹੋਏ ਤੇ ਬੜੇ ਦੁਖੀ ਦਿਖਾਈ ਦਿੱਤੇ। ਦੁਖੀ ਕਿਸ ਗੱਲ ਤੋਂ? ਕਿ ਪੰਜਾਬ ਦਾ ਉਹ ਨੌਜਵਾਨ, ਗੁਰਸਿੱਖ ਨੌਜਵਾਨ ਪ੍ਰੀਤਪਾਲ ਜਿਹਨੂੰ ਖਨੌਰੀ ਬਾਰਡਰ ਤੋਂ ਪੰਜਾਬ ਪੁਲਿਸ ਦੀ ਹਾਜ਼ਰੀ 'ਚ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਸੀ ਬੋਰੀ 'ਚ ਪਾ ਕੇ ਜਿੱਦੀ ਕੁੱਟਮਾਰ ਹੋਈ, ਉਹਦੀਆਂ ਲੱਤਾਂ ਤੋੜਤੀਆਂ, ਜਵਾੜਾ ਤੋੜਤਾ, ਨੱਕ ਦੀ ਹੱਡੀ ਤੋੜਤੀ, ਸਿਰ 'ਚ ਸੱਟਾਂ ਨੇ ਉਹਨੂੰ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਹਿਬ ਦੇ ਯਤਨਾ ਸਦਕਾ ਪੀਜੀਆਈ ਰੋहतक ਤੋਂ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਗਿਆ। ਔਰ ਇਸ ਗਲ ਤੇ ਨਿਰਾਸ਼ਗੀ ਕੇ ਭਾਈ ਵਿਕਰਮ ਮਜੀਠੀਆ ਨੇ ਕਿਉਂ ਹਰਿਆਣਾ ਸਰਕਾਰ ਦੇ ਨਾਲ ਗੱਲ ਕੀਤੀ? ਕਾਂਗਰਸ ਨੂੰ ਤਾਂ ਸਿਆਸਤ ਕਰਨ ਦਾ ਮੌਕਾ ਹੀ ਨਹੀਂ ਲੱਗਿਆ। ਮੈਂ ਰਾਜਾ ਵੜਿੰਗ ਸਾਹਿਬ ਨੂੰ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਇਹ ਹੁੰਦੀ ਹੈ ਲੀਡਰਸ਼ਿਪ ਕੁਆਲਿਟੀ। ਇੱਕ ਲੀਡਰ ਸਰਦਾਰ ਵਿਕਰਮ ਸਿੰਘ ਮਜੀਠੀਆ ਜਿਨੇ ਪੰਜਾਬ ਦੇ ਇੱਕ ਗੁਰਸਿੱਖ ਪਰਿਵਾਰ ਦਾ ਦਰਦ ਸਮਝਿਆ। ਤੇ ਆਪਣੇ ਤੇ ਗੱਲ ਲੈ ਕੇ ਆਪਣੀ ਜ਼ਿੰਮੇਵਾਰੀ ਲੈ ਕੇ ਉਥੇ ਹਰਿਆਣਾ ਸਰਕਾਰ ਦੇ ਨਾਲ ਗੱਲ ਕੀਤੀ ਗ੍ਰਹਿ ਮੰਤਰੀ ਨਿਲਵਿਚ ਸਾਹਿਬ ਨਾਲ ਹੈਲਥ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਤੇ ਨੌਜਵਾਨ ਨੂੰ ਪੰਜਾਬ ਲਿਆਂਦਾ ਲੋਕਾਂ ਵਾਸਤੇ ਲੋਕਾਂ ਦੇ ਦਰਦ ਕਰਕੇ ਤੇ ਇੱਕ ਲੀਡਰ ਰਾਜਾ ਵੜਿੰਗ ਸਾਹਿਬ ਜਿਹੜੇ ਆਪਣੇ ਨਿੱਜੀ ਮਫਾਦਾਂ ਕਰਕੇ ਰਾਤ ਦੇ ਹਨੇਰਿਆਂ ਚ ਉਰੇ ਜਾ ਕੇ ਆਮ ਆਦਮੀ ਪਾਰਟੀ ਨਾਲ ਮੁੱਖ ਮੰਤਰੀ ਨਾਲ ਮੁਲਾਕਾਤ ਕਰਦੇ ਨੇ ਕਿ ਕਿਤੇ ਭਾਈ ਬਸਾਂ ਦੀ ਬਾਡੀਆਂ ਵਾਲਾ ਕੇਸ ਨਾ ਖੋਲ੍ਹ ਦੇ ਮਹਾਰਾਜਾ ਰਾਜਾ ਵੜਿੰਗ ਸਾਹਿਬ ਨੂੰ ਸਪਸ਼ਟ ਸਵਾਲ ਕਰਨਾ ਚਾਹੁੰਦਾ ਕਿ ਕੋਈ ਵਿਕਰਮ ਮਜੀਠੀਆ ਸਾਹਿਬ ਨੇ ਕੱਲੀ ਅਨਿਲ ਵਿੱਚ ਸਾਹਿਬ ਨਾਲ ਨਹੀਂ ਗੱਲ ਕੀਤੀ ਹੁਣ ਜੇ ਤੁਹਾਨੂੰ ਨਹੀਂ ਪਤਾ ਤਾਂ ਅਸੀਂ ਕੀ ਕਰੀਏ ਗੱਲ ਤਾਂ ਹੁੱਡਾ ਸਾਹਿਬ ਨਾਲ ਵੀ ਕੀਤੀ ਸੀ ਕਿਉਂਕਿ ਰੋहतक ਜ਼ਿਲ੍ਹਾ ਜਿਹੜੇ ਭពਿੰਦਰ ਸਿੰਘ ਹੁੱਡਾ ਨੇ ਕਾਂਗਰਸ ਦੇ ਆਪੋਜੀਸ਼ਨ ਦੇ ਲੀਡਰ ਨੇ ਉਹਨਾਂ ਦਾ ਜ਼ਿਲ੍ਹਾ ਗੱਲ ਤਾਂ ਚੋਟਾਲਾ ਸਾਹਿਬ ਨਾਲ ਵੀ ਕੀਤੀ ਸੀ ਔਰ ਜੋ ਕੁਝ ਕੀਤਾ ਪਰਿਵਾਰ ਦੀ ਹਾਜ਼ਰੀ ਚ ਕੀਤਾ ਪਰਿਵਾਰ ਦੇ ਕਹਿਣ ਤੇ ਕੀਤਾ ਪਰਿਵਾਰ ਦੀ ਸਹਿਮਤੀ ਨਾਲ ਕੀਤਾ ਪਰ ਹਾਂ ਅੱਜ ਸਵਾਲ ਤਾਂ ਰਾਜਾ ਵੜਿੰਗ ਨੂੰ ਹੈ ਕਾਂਗਰਸ ਡਰਾਮੇ ਕੀ ਕਰ ਰਹੀ ਹੈ ਕੱਲ ਤੁਸੀਂ ਜਾ ਕੇ ਉੱਥੇ ਸੰਗਰੂਰ ਐਸਐਸਪੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਸੀ ਉੱਥੇ ਪ੍ਰਦਰਸ਼ਨ ਕਰਨ ਦਾ ਕੀ ਫਾਇਦਾ ਸੰਗਰੂਰ ਮੁੱਖ ਮੰਤਰੀ ਦਾ ਜ਼ਿਲ੍ਹਾ ਪੰਜਾਬ ਚ ਮੁੱਖ ਮੰਤਰੀ ਤੋਂ ਪੁੱਛੇ ਬਿਨਾ ਪਤਾ ਨਹੀਂ ਹਿੱਲ ਸਕਦਾ ਤੇ ਜੇ ਕਾਂਗਰਸ ਨੇ ਪਰਚਾ ਦਰਜ ਕਰਾਉਣਾ ਫਿਰ ਕਰਦੇ ਨਾ ਮੁੱਖ ਮੰਤਰੀ ਭਾਈ ਉਹਦਾ ਜਾ ਕੇ ਕਰਾਓ ਉਹ ਤਾਂ ਤੁਹਾਡੇ ਹੁਣ ਸੱਜਰੇ ਸੱਜਰੇ ਮਿੱਤਰ ਬਣੇ ਨੇ ਥੋੜਾ ਸਮਝੌਤਾ ਹੋ ਗਿਆ ਦੇਸ਼ ਦੇ ਵਿੱਚ ਮੁੱਖ ਮੰਤਰੀ ਦੇ ਖਿਲਾਫ ਤੁਸੀਂ ਬੋਲ ਨਹੀਂ ਸਕਦੇ ਤੇ ਐਸਐਸਪੀ ਦੀ ਕੀ ਜ਼ਰੂਰਤ ਹੈ ਕਿ ਜਿੰਨਾ ਚਿਰ ਮੁੱਖ ਮੰਤਰੀ ਨਾ ਕਵੇ ਤੇ ਐਸਐਸਪੀ ਪਰਚਾ ਦਰਜ ਕਰ ਦੇਵੇ ਤੇ ਗੱਲ ਕਰਦੇ ਹੋ ਤੁਸੀਂ ਸ਼ੁਭ ਕਰਨ ਦੇ ਮੌਤ ਦੇ ਇਨਸਾਫ ਦੀ ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਭੈਣ ਜੀ ਕੱਲ ਧਰਨੇ 'ਚ ਸ਼ਾਮਲ ਸੀ ਤੇ ਭੈਣ ਜੀ ਨੂੰ ਇਹ ਵੀ ਦੱਸਣਾ ਸੀ ਕਿ ਜਿਸ ਵੇਲੇ ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ ਦਿੱਲੀ 'ਚ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਗੱਠ ਜੁੜ ਰਿਹਾ ਸੀ ਕਿਸਾਨੀ ਮੁੱਦਾ ਕੋਈ ਇਕੱਲਾ ਪੰਜਾਬ ਦਾ ਕਿਸਾਨੀ ਮੁੱਦਾ ਤਾਂ ਦੇਸ਼ ਦਾ ਕਿਉਂ ਨਹੀਂ ਰੱਖੀ ਉੱਥੇ ਕਾਂਗਰਸ ਪਾਰਟੀ ਨੇ ਸ਼ਰਤ ਕਿ ਭਾਈ ਜਿਹੜਾ ਸਾਡਾ ਗੋਲੀ ਲੱਗਣ ਕਰਕੇ ਕਿਸਾਨ ਦੀ ਮੌਤ ਹੋਈ ਹੈ ਜਿੰਨਾ ਚਿਰ ਹਰਿਆਣਾ ਸਰਕਾਰ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਹਰਿਆਣੇ ਦੇ ਤੇ ਪਰਚਾ ਨਹੀਂ ਹੁੰਦਾ ਓਨੇ ਚਿਰ ਕਾਂਗਰਸ ਕੋਈ ਵੀ ਜਿਹੜਾ ਚੋਣਾ ਦਾ ਸਮਝੌਤਾ ਨਹੀਂ ਕਰੇਗੀ ਦਿਓ ਇਸ ਗੱਲ ਦਾ ਜਵਾਬ ਸੋ ਵੜਿੰਗ ਸਾਹਿਬ ਕੱਲੀਆਂ ਆਪਾਂ ਸਿਆਸਤਾਂ ਨਾ ਕਰੀਏ ਕਾਂਗਰਸ ਦੇ ਜਿਹੜੇ ਨੰਗੇ ਚਿੱਠੇ ਨੇ ਉਹ ਸਾਰਿਆਂ ਦੇ ਸਾਹਮਣੇ ਨੇ ਕਾਂਗਰਸ ਹੈ ਇੱਕ ਕਾਤਲ ਜਮਾਤ ਸੋ ਜਿਹੜੀਆਂ ਜਨਰਲ ਡਾਇਰ ਡੂਰ ਦੀਆਂ ਗੱਲਾਂ ਕਰਦੇ ਹਾਂ ਇਹ ਕਰਨ ਦਾ ਕੋਈ ਫਾਇਦਾ ਨਹੀਂ ਤੁਸੀਂ ਉਹ ਸ਼ਖਸ਼ੀਅਤੋਂ ਜਿਹੜੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਉਹ ਇੰਦਰਾ ਗਾਂਧੀ ਜਿਨੇ ਪੰਜਾਬ ਦਾ ਤੇ ਪੰਜਾਬੀਆਂ ਦਾ ਤੇ ਸਿੱਖਾਂ ਦਾ ਸਭ ਤੋਂ ਵੱਡਾ ਕਹਾਣ ਕੀਤਾ ਕੋਈ ਭੁੱਲਿਆ ਨਹੀਂ ਸੋ ਕਿਰਪਾ ਕਰਕੇ ਪਹਿਲਾਂ ਆਪਣੀ ਜ਼ਮੀਰ ਅੰਦਰ ਝਾਤੀ ਮਾਰੋ ਆਪਣੀ ਪੀੜੀ ਤੇ ਸੋਟਾ ਫੇਰੋ ਫਿਰ ਸਾਡੇ ਨਾਲ ਗੱਲ ਕਰੋ